ਦੋਸਤੋ, ਮੈਂ Gurpreet Kav Aab ਵਿੱਚ ਤੁਹਾਡਾ ਸਵਾਗਤ ਹੈ। ਅੱਜ ਛੇ ਮਈ ਵੀਹ ਸੌ ਪੱਚੀ, ਦਿਨ ਮੰਗਲਵਾਰ। ਅ, ਦੋਸਤੋ, ਅੱਜ ਦੇ ਦਿਨ ਪੰਜਾਬੀ ਦਾ ਸਾਡਾ ਬਹੁਤ ਹੀ ਪਿਆਰਾ ਸ਼ਾਇਰ ਸ਼ਿਵ ਕੁਮਾਰ ਅ, ਇਸ ਸੰਸਾਰ ਤੋਂ ਤੁਰ ਗਿਆ ਸੀ। ਅ, ਉੱਨੀ ਸੌ ਸੱਠ 'ਚ ਉਹਨਾਂ ਦਾ ਜਨਮ ਹੋਇਆ ਤੇ ਛੇ ਮਈ ਉੱਨੀ ਸੌ ਤਿਹੱਤਰ ਨੂੰ ਉਹ ਵਿਦਾ ਹੋ ਗਏ। ਇਹ ਗੱਲ ਬਿਲਕੁਲ ਠੀਕ ਹੈ ਕਿ ਲੇਖਕਾਂ ਦਾ, ਕਲਾਕਾਰਾਂ ਦਾ ਦੇਹਾਂਤ ਹੁੰਦਾ, ਸਿਰਫ ਦੇਹ ਦਾ ਅੰਤ ਹੁੰਦਾ, ਪਰ ਉਹ ਆਪਣੇ ਲਫ਼ਜ਼ਾਂ 'ਚ, ਸ਼ਬਦਾਂ 'ਚ ਅ, ਜਨਮ ਲੈਂਦੇ ਆ ਤੇ ਫਿਰ ਉਹ ਰਹਿੰਦੀ ਦੁਨੀਆ ਤੱਕ ਰਹਿੰਦੇ ਆ। ਤੇ ਸਾਡਾ ਪੰਜਾਬੀ ਕਵੀ ਸ਼ਿਵ ਕੁਮਾਰ ਅਜਿਹਾ ਹੀ ਕਵੀ ਹੈ ਜਿਹਦੀ ਉਮਰ ਲੋਕ ਗੀਤ ਜਿੰਨੀ ਲੰਮੀ ਹੈ। ਮਤਲਬ ਜਦੋਂ ਤੱਕ ਦੁਨੀਆ ਨੇ ਰਹਿਣਾ, ਸ਼ਿਵ ਨੇ ਰਹਿਣਾ ਹੀ ਰਹਿਣਾ। ਉਹਨਾਂ ਦੀ ਜਦੋਂ ਕਿਤਾਬ ਅਸੀਂ ਪੂਰੀ ਸਮੁੱਚੀ ਰਚਨਾ ਵੇਖਦੇ ਹਾਂ ਤੇ ਏਕਮਕਾਰ ਦੇ ਨਾਲ ਉਹ ਸ਼ੁਰੂ ਹੁੰਦੀ ਹੈ ਔਰ ਇਸ ਲਫ਼ਜ਼ ਬਾਰੇ, ਇਸ ਸ਼ਬਦ ਬਾਰੇ ਉਹਨਾਂ ਦਾ ਆਖਣਾ ਹੈ ਕਿ ਏਕਮਕਾਰ ਕਾਗਜ਼ ਦਾ ਖਾਲੀਪਨ ਤੋੜਨ ਲਈ ਇਹ ਸਭ ਤੋਂ ਪਵਿੱਤਰ ਅਤੇ ਤਾਕਤਵਰ ਸ਼ਬਦ, ਮੇਰੀ ਕਲਮ ਦਾ ਸਰਸਵਤੀ ਪੂਜਨ, ਮੇਰੀ ਬੋਲੀ ਦਾ ਮੰਗਲਾਚਰਨ। ਸੱਚਮੁੱਚ ਅ, ਵੱਡੇ ਜਿਹੜੇ ਸ਼ਖਸ ਹੁੰਦੇ ਆ, ਵੱਡੇ ਕਵੀ ਹੁੰਦੇ ਆ, ਉਹਨਾਂ ਦਾ ਦੇਖਣ ਦਾ ਤਰੀਕਾ ਵੀ ਵੱਡਾ ਹੀ ਹੁੰਦਾ। ਤੇ ਇਹ ਸ਼ਬਦ ਸੱਚਮੁੱਚ ਖਾਲੀਪਨ ਨੂੰ ਤੋੜਦਾ ਤੇ ਸਾਡੀ ਬੋਲੀ ਦਾ ਮੰਗਲਾਚਰਨ ਹੈ। ਅੱਜ ਹਰ ਦਿਨ ਕਵਿਤਾ ਤਹਿਤ ਉਹਨਾਂ ਦੀ ਇੱਕ ਕਵਿਤਾ ਤੁਹਾਡੇ ਨਾਲ ਸਾਂਝੀ ਕਰ ਰਿਹਾ। ਕਵਿਤਾ ਦਾ ਨਾਂ ਹੈ ਲਫ਼ਜ਼। ਮੈਂ ਕੱਲ੍ਹ ਲਫ਼ਜ਼ ਚੁਣਦਾ ਸੀ, ਮੈਂ ਕੱਲ੍ਹ ਲਫ਼ਜ਼ ਚੁਣਦਾ ਸੀ, ਇੱਕ ਲਫ਼ਜ਼ ਬੋਹੜ ਤੇ ਬੈਠਾ ਸੀ ਤੇ ਇੱਕ ਪਿੱਪਲ ਤੇ, ਇੱਕ ਮੇਰੀ ਗਲੀ ਵਿੱਚ ਤੇ ਇੱਕ ਘੜੇ ਵਿੱਚ ਪਿਆ ਸੀ। ਇੱਕ ਮੇਰੀ ਗਲੀ ਵਿੱਚ ਤੇ ਇੱਕ ਘੜੇ ਵਿੱਚ ਪਿਆ ਸੀ। ਇੱਕ ਹਰੇ ਰੰਗ ਦਾ ਲਫ਼ਜ਼ ਖੇਤਾਂ ਵਿੱਚ ਪਿਆ ਸੀ, ਇੱਕ ਕਾਲੇ ਰੰਗ ਦਾ ਲਫ਼ਜ਼ ਮਾਸ ਖਾ ਰਿਹਾ ਸੀ, ਇੱਕ ਨੀਲੇ ਰੰਗ ਦਾ ਲਫ਼ਜ਼ ਸੂਰਜ ਦਾ ਦਾਣਾ ਮੂੰਹ ਵਿੱਚ ਲਈ ਉੱਡ ਰਿਹਾ ਸੀ।
ਮੈਨੂੰ ਦੁਨੀਆ ਦੀ ਹਰ ਇੱਕ ਚੀਜ਼ ਲਫ਼ਜ਼ ਲੱਗਦੀ ਹੈ। ਮੈਨੂੰ ਦੁਨੀਆ ਦੀ ਹਰ ਇੱਕ ਚੀਜ਼ ਲਫ਼ਜ਼ ਲੱਗਦੀ ਹੈ। ਅੱਖਾਂ ਦੇ ਲਫ਼ਜ਼, ਹੱਥਾਂ ਦੇ ਲਫ਼ਜ਼, ਪਰ ਬੁੱਲ੍ਹਾਂ ਦੇ ਲਫ਼ਜ਼ ਸਮਝ ਨਹੀਂ ਆਉਂਦੇ। ਪਰ ਬੁੱਲ੍ਹਾਂ ਦੇ ਲਫ਼ਜ਼ ਸਮਝ ਨਹੀਂ ਆਉਂਦੇ। ਮੈਨੂੰ ਸਿਰਫ ਲਫ਼ਜ਼ ਪੜ੍ਹਨੇ ਆਉਂਦੇ ਨੇ। ਮੈਨੂੰ ਸਿਰਫ ਲਫ਼ਜ਼ ਪੜ੍ਹਨੇ ਆਉਂਦੇ ਨੇ। ਬਹੁਤ ਸ਼ੁਕਰੀਆ ਦੋਸਤੋ, ਬਹੁਤ ਧੰਨਵਾਦ ਤੁਹਾਡਾ। ਤੁਹਾਡਾ ਦਿਨ ਸੋਹਣਾ ਲੰਘੇ। ਸਭ ਦਾ ਇੱਕ ਵਾਰ ਫੇਰ ਸ਼ੁਕਰੀਆ।